ਦਰਸਲ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ ਜਿੱਥੇ ਕਿ 14 ਜਨਵਰੀ ਨੂੰ ਲੜਕੀ ਦਾ ਵਿਆਹ ਰੱਖਿਆ ਸੀ ਪਰ ਦੱਸਿਆ ਜਾ ਰਿਹਾ ਕਿ ਗਵਾਂਢ ਦੇ ਵਿੱਚ ਹੀ ਰਹਿਣ ਵਾਲੀ ਲੜਕੀ ਉਸ ਨੂੰ ਲੈ ਕੇ ਆਪਣੇ ਨਾਲ ਭਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦਾ ਕਹਿਣਾ ਹੈ ਕਿ ਹੁਣ ਇਸ ਗੱਲ ਕਾਰਨ ਹੀ ਮੁੰਡੇ ਵਾਲਿਆਂ ਨੇ ਵੀ ਰਿਸ਼ਤਾ ਤੋੜ ਦਿੱਤਾ ਤਾਂ ਤਰਨਤਾਰਨ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਲੜਕੀ ਹੀ ਲੜਕੀ ਨੂੰ ਗਿਆਤੋ ਕੁਝ ਦਿਨ ਪਹਿਲਾਂ ਭਜਾ ਕੇ ਲੈ ਗਈ ਹੈ ਉੱਥੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਪੁਲਿਸ ਦੇ ਉੱਤੇ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਜਿਸ ਦੇ ਕਾਰਨ 10 ਦਿਨਾਂ ਤੋਂ ਹਾਲੇ ਵੀ ਲੜਕੀ ਦਾ ਕੋਈ ਪਤਾ ਮੇਹੀ ਚੱਲ ਸਕਿਆ ਤਾਂ ਤਰਨ ਤਰਨ ਤਾ ਇਹ ਬੇਹਦੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਇੱਕ ਲੜਕੀ ਲੜਕੀ ਨੂੰ ਭਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾਈ ਗਈ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਲੜਕੀ ਨੂੰ ਲੱਭਿਆ ਜਾਵੇ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਲੜਕੀ ਠੀਕ ਠਾਕ ਆਪਣੇ ਘਰ ਆ ਜਾਂਦੀ ਹੈ ਤਾਂ ਉਹ ਉਸ ਨੂੰ ਕੁਝ ਵੀ ਨਹੀਂ ਕਹਿਣਗੇ ਲੜਕੀ ਦੀ ਮਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਦਾਸ ਤੱਕ ਦਾ ਸਮਾਨ ਜੋੜ ਲਿਆ ਗਿਆ ਸੀ ਪਰੰਤੂ ਉਹਨਾਂ ਨੂੰ ਨਹੀਂ ਸੀ ਪਤਾ ਕਿ ਗੁਆਂਢ ਦੇ ਵਿੱਚ ਹੀ ਰਹਿੰਦੀ ਲੜਕੀ ਉਸ ਦੀ ਲੜਕੀ ਨੂੰ ਭਜਾ ਕੇ ਲੈ ਜਾਵੇਗੀ ਮਾਮਲਾ ਕੁੜੀ ਦੀ شادی ਰੱਖੀ ਗਈ ਜੀ ਕੁੜੀ 22 ਪੰਜੀਤ ਰੀਤੇ ਚੂੜੀਆਂ ਪਾਉਣਾ 22 ਤੇ ਗਰਾਦਾ ਦੇਗੀ ਅੱਛਾ ਹਾਂ ਜੀ ਕਿਹਦੇ ਨਾਲ ਵੀ ਲੜਕੀ ਦੇ ਨਾਲ ਹੀ ਗਈ ਲੱਤੀ ਉਹਦੀ ਦੋਸਤ ਦੀ ਸਕੂਲ ਦੀ ਦੋਸਤ ਦੀ ਅੱਛਾ ਹਾਂਜੀ ਵਿਆਹ ਕਿਦਾਂ ਕਰਿਆ ਮੈਂ 14 ਫਰਵਰੀ ਚੰਨਵਰੀ ਦਾ 14 ਫਰਵਰੀ ਵਿਆਹ ਕਰਿਆ ਹਾਂਜੀ ਉਹ ਦਾਜੂ ਜੂ ਜਿਹਦਾ ਕੁੜੀ ਹੱਤੇ ਹਾਂਜੀ ਦਾਜੂ ਸਾਰਾ ਬਣਾਇਆ 2 ਮਹੀਨੇ ਪਹਿਲਾਂ ਦਾ ਬਣਾਇਆ ਤੇ ਹੁਣ ਚਿਰਾਂ ਕੁ ਕੁੜੀ ਚਲ ਗਈ ਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਕਰਦਾ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਕਿਸੇ ਬੰਦੀ ਥਾਣੇ ਦਰਖਾਸਤ ਨਹੀਂ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਹੈ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਦੀ ਰਹਿਣ ਵਾਲੇ ਗਵਾਂਢਿਆ ਸਾਡੇ ਉਸ ਦੇ ਪਰਿਵਾਰ ਨੇ ਸੰਭਾਲ ਸਬਰ ਕੀਤਾ ਕੋਈ ਨੇ ਪੁੱਛਿਆ ਨਹੀਂ ਪੁੱਛਿਆ ਨਹੀਂ ਦੱਸਦੇ ਹਨ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁੱਝ ਕੇ ਨਹੀਂ ਦੱਸਣ ਲਈ ਇੱਕ ਜਾਂ ਜਾਣ ਬੁੱਝ ਕੇ ਨਹੀਂ ਦੱਸਣਦੇ ਕੁੜੀ ਇਹਨਾਂ ਗਾਇਬ ਕੀਤੀ ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਹਿਣਾ ਖੜਿਆ ਹਾਂ ਵੀ ਖੜਿਆ ਗਹਿਣਾ ਖੜਿਆ ਕੁੜੀ ਨੇ ਐਸਾ ਵੀ ਖੜਿਆ ਕੋਈ ਵੈਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਹੂੰ ਇਹ ਸਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਆਂਦੀ ਪੁਲਿਸ ਕੀ ਆਂਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜਿਹਨ ਕੋ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲ ਗਈ ਹਾਂਜੀ ਤੇ ਇਹ ਸਬੰਧੀ ਕੋਈ ਗਾਂਹ ਤੱਕ ਕੋਈ ਲੱਗਾ ਪਤਾ ਕੋਈ ਫੋਨ ਕੋਣ ਕੁੜੀ ਦਾ ਜਾਂ ਕੋਈ ਬਦਲਗਾ ਰਿਸੀਦਾਰ ਕੀਤਾ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਾ ਇਹ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਆਦਾ ਕਿੱਥੋਂ ਖੜਾ ਦਾ ਕੁੜੀ ਨੇ ਪੁਝਾ ਕੇ ਨਹੀਂ ਉਹਨੇ ਕਰੋ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਣ ਲੱਗੀ 10 ਵਜੇ ਦੀ ਕਦੋਂ ਰਹੀਦਾ ਇਹ ਦੋਸਤੀ ਕਦੋਂ ਰਹੀਦਾ ਦੋਸਤੀ ਨਾਲ ਇਹ ਇੱਥੇ ਇੰਨੇ ਅਰਿਆਂ ਲੱਗੇ ਸਾਡੇ ਸਾਹਮਣੇ ਤੇ 2 ਸਾਲ ਹੋ ਗਏ ਦੋਸਤੀ ਅੱਛਾ ਜੀ ਹਾਂਜੀ ਸੁਣ ਲੈ ਜਾਂਦਾਂ ਕੱਠਣਾ ਜਾਂਦੀਆਂ ਕੱਠਣਾ ਹੋਣਾ ਤੁਹਾਨੂੰ ਇਸ ਵਾਰ ਪਹਿਲਾਂ ਕੋਈ ਪਤਾ ਲੱਗਾ ਸੀ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੋ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਦੀ ਸੁਣੀ ਇਹ ਆ ਚਾਂਸਾ ਹੋ ਗਿਆ ਜਿਸ ਜਿੱਥੇ ਕੁੜੀ ਦਾ ਰਿਸਾ ਭੰਗਿਆ ਹੀ ਜਿਵੇਂ ਪੂਨਾ ਬਣ ਗਈ ਉਹਨਾਂ ਨੇ ਉਹਨਾਂ ਜਵਾਬ ਦੇਤਾ ਉਹਨਾਂ ਜਵਾਬ ਦੇਤਾ ਹਾਂਜੀ ਕੀ ਮੰਗਰਦੀ ਕੁੜੀ ਨੂੰ ਕੀ ਕਹਿੰਦਾ ਚਲਦੇ ਜੀ ਤੁਹਾਡੀ ਵੀਡੀਓ ਵੇਖਦੇ ਪਈ ਜੀ ਸਾਨੂੰ ਕਿੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹੂੰ ਸਾਡੀ ਇਹੋ ਹੀ ਮੰਗ ਹੈ ਸਾਡੀ ਕੁੜੀ ਸਾਡੇ ਕੋਲ ਪਹੁੰਚ ਜਾਈਂ ਅਸੀਂ ਕੁਝ ਨਹੀਂ ਕਮਾਉਂਗੇ ਕੁੜੀ ਠੀਕ ਕਹਿਣਾ ਹੀ ਇਹੋ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤੇ ਸੁਣਿਆ ਹੀ ਕੁੜੀਆਂ ਕੁੜੀਆਂ ਦਾ ਤੇ ਚਲੋ ਨਹੀਂ ਹੀ ਸੁਣਿਆ ਹੂੰ ਕੁਈ ਕਹਿੰਦਾ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ ਹੈ ਘਰ ਚ ਰੈਂਦੀਆਂ ਜਾਂ ਕੋਈ ਗੱਲਬਾਤ ਇਹ ਕੁੜੀ ਨੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਬਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਉਹਨਾਂ ਆਹ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਣੇਲੇ ਦੱਸ ਦੇਈ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸ ਦਿਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇਲੀਆਂ ਤੌਰ ਤੇ ਹੀ ਰਹਿ ਗਏ ਸੀ ਕਿ ਉਸੇਲੀਆਂ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹੈ। ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕਰਨਾ। ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤਾਂ ਨਹੀਂ ਕਿਹਾ ਕਿ ਹੁਣ। ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ। ਕੋਈ ਗੱਲਬਾਤ ਨਹੀਂ ਕੀਤੀ ਨਾ ਕੋਈ। ਨਹੀਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਥਾਣੇ ਦਰਖਾਸਤ ਗਈ ਥਾਣੇ ਪੁੱਛੀ ਜਾਂਦੀ ਹੈ। ਥਾਣੇ ਦਰਖਾਸਤ ਦਿੱਤੀ ਹੋਈ ਸੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ। ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂਜੀ। ਕੁੜੀ ਦਾਜ ਲੈਣਾ ਕੀ ਕੀ ਕੁੜੀ ਦਾਜ ਵਾਸਤੇ ਜਾਂਦਾ ਹੈ ਕਰ। ਦਾਜ ਵਾਸਤੇ ਤੇ ਅਟੀ-ਫੋਟੀ ਸਾਰਾ ਕੁਝ ਬਣਾਇਆ ਹੈ ਹੀ ਹਾਂਜੀ ਵਾਸ਼ਿੰਗ ਮਸ਼ੀਨ ਵੀ ਅੱਛਾ ਚਲੋ ਗਿਆਣਾ-ਗੂਣਾ ਵੀ ਬਣਾਇਆ ਬਣਾਇਆ ਪਰ ਜਾਣ ਨਾਲ ਹੁਣ ਜਿਹੜੀਆਂ ਆਸਾਂ ਖਤਮ ਹੋ ਗਈਆਂ ਹਾਂ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਧੀ ਪੋਤੇ ਦਾ ਕਰੇ ਤੇ ਵਾਸ਼ਿੰਗ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਿੱਤੇ ਮਾਰੀ ਜਾਂਦੀਆਂ ਆਸ ਜਦੋਂ ਤੇਰੀ ਕੁੜੀ ਘਰ ਵਾਪਸ ਆਏ ਫਿਰ ਕੀ ਹਾਂਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਕਿ ਮੁੰਡਾ ਕੁੜੀ ਨੂੰ ਭਜਾ ਕੇ ਲੈ ਗਿਆ ਪਰ ਅੱਜ ਅਸੀਂ ਜੋ ਤੁਹਾਨੂੰ ਮਾਮਲਾ ਦੱਸਣ ਜਾ ਰਹੇ ਹਾਂ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿਉਂਕਿ ਇੱਕ ਲੜਕੀ ਹੀ ਇੱਕ ਲੜਕੀ ਨੂੰ ਭੁਜਾ ਕੇ ਲੈ ਕੇ ਗਈ ਹੈ ਉਹ ਵੀ ਵਿਆਹ ਤੋਂ ਕੁਝ ਦਿਨ ਪਹਿਲਾਂ ਦਰਸਲ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ ਜਿੱਥੇ ਕਿ 14 ਜਨਵਰੀ ਨੂੰ ਲੜਕੀ ਦਾ ਵਿਆਹ ਰੱਖਿਆ ਸੀ ਪਰ ਦੱਸਿਆ ਜਾ ਰਿਹਾ ਹੈ ਕਿ ਗਵਾਂਡ ਦੇ ਵਿੱਚ ਹੀ ਰਹਿਣ ਵਾਲੀ ਲੜਕੀ ਉਸ ਨੂੰ ਲੈ ਕੇ ਆਪਣੇ ਨਾਲ ਭਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦਾ ਕਿਹੜਾ ਹੈ ਕਿ ਹੁਣ ਇਸ ਗੱਲ ਕਾਰਨ ਹੀ ਮੁੰਡੇ ਵਾਲਿਆਂ ਨੇ ਵੀ ਰਿਸ਼ਤਾ ਤੋੜ ਦਿੱਤਾ ਹੈ ਤਾਂ ਤਰਨ ਤਰਨ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਲੜਕੀ ਹੀ ਲੜਕੀ ਨੂੰ ਵਿਆਤੋ ਕੁਝ ਦਿਨ ਪਹਿਲਾਂ ਭਜਾ ਕੇ ਲੈ ਗਈ ਹੈ ਉਥੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਪੁਲਿਸ ਦੇ ਉੱਤੇ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਜਿਸ ਦੇ ਕਾਰਨ 10 ਦਿਨਾਂ ਤੋਂ ਹਾਲੇ ਵੀ ਲੜਕੀ ਦਾ ਕੁਝ ਪਤਾ ਨਹੀਂ ਚੱਲ ਸਕਿਆ ਤਾਂ ਤਰਨ ਤਰਨ ਤਾ ਇਹ ਬੇਹਦੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਇੱਕ ਲੜਕੀ ਲੜਕੀ ਨੂੰ ਭੁਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਕੋਹਾਰ ਲਗਾਈ ਗਈ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਲੜਕੀ ਨੂੰ ਲੱਭਿਆ ਜਾਵੇ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਲੜਕੀ ਠੀਕ ਠਾਕ ਆਪਣੇ ਘਰ ਆ ਜਾਂਦੀ ਹੈ ਤਾਂ ਉਹ ਉਸ ਨੂੰ ਕੁਝ ਵੀ ਨਹੀਂ ਕਹਿਣਗੇ ਲੜਕੀ ਦੀ ਮਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਦਾਸ ਤੱਕ ਦਾ ਸਮਾਨ ਜੋੜ ਲਿਆ ਗਿਆ ਸੀ ਪਰੰਤੂ ਉਹਨਾਂ ਨੂੰ ਨਹੀਂ ਸੀ ਪਤਾ ਕਿ ਗਵਾਂਢ ਦੇ ਵਿੱਚ ਹੀ ਰਹਿੰਦੀ ਲੜਕੀ ਉਸ ਦੀ ਲੜਕੀ ਨੂੰ ਭਜਾ ਕੇ ਲੈ ਜਾਵੇਗੀ ਮਾਮਲਾ ਕੁੜੀ ਦੀ ਸ਼ਾਦੀ ਰੱਖੀ ਗਈ ਔੜੀ ਚਵੀ ਪੰਜੀਤ ਰੀਤੇ ਚੂੜੀਆਂ ਪਾੜਨਾ ਚਵੀ ਤੇ ਗਰਾਦਾ ਦੇਗੀ ਅੱਛਾ ਹਾਂਜੀ ਕਿਹਦੇ ਨਾਲ ਵੀ ਲਟਕੀ ਦੇ ਨਾਲ ਹੀ ਗਈ ਲੱਟੀ ਉਹਦੀ ਦੋਸਤੀ ਸਕੂਲ ਦੀ ਦੋਸਤੀ ਅੱਛਾ ਹਾਂਜੀ ਵਿਆਹ ਕਿਦਾਂ ਰੱਖਿਆ ਵਿਆਹ 14 ਫਰਵਰੀ ਚੰਨ ਬਣਾ ਜਨਵਰੀ ਦਾ 14 ਜਨਵਰੀ ਆਇਆ ਹਾਂਜੀ ਉਹ ਦਾਦੂ ਜੀ ਹੁਣ ਜਿਹੜੀ ਕੁੜੀ ਹਤੇ ਹਾਂਜੀ ਦਾਦੂ ਸਾਰਾ ਬਣਾ ਦੋ ਮਹੀਨੇ ਪਹਿਲਾਂ ਦਾ ਬਣਾਇਆ ਤੇ ਹੁਣ ਜਿਹੜਾ ਕੁੜੀ ਚਲ ਗਿਆ ਹੁਣ ਕੋਈ ਪਤਾ ਨੱਗਾ ਕਿੱਥੇ ਗਈ ਜਾਂ ਕੋਈ ਕਰਦਾ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਿਆ ਇਸ ਸੰਬੰਧੀ ਥਾਣੇ ਦਰਖਾਸਤ ਕੀਤੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਆ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਲੈਣ ਵਾਲੇ ਉਹ ਇੱਥੋਂ ਦੇ ਰਹਿਣ ਵਾਲੇ ਗਵਾਂਢ ਵਾਲੇ ਉਸ ਦੇ ਪਰਿਵਾਰ ਨੇ ਸਭਾ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਕਿ ਨਾ ਪੁੱਛਿਆ ਉਹ ਨਹੀਂ ਦੱਸਦੇ ਹਨ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁਝ ਕੇ ਇਹ ਨਹੀਂ ਦੱਸਣ ਦੇ ਕਿ ਜਾਣ ਜਾਣ ਬੁਝ ਕੇ ਨਹੀਂ ਦੱਸਣ ਦੇ ਕੁੜੀ ਨੇ ਗਾਇਬ ਕੀਤੀ ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਾਣਾ ਖੜਿਆ ਹਾਂ ਨਹੀਂ ਖੜਿਆ ਗਾਣਾ ਖੜਿਆ ਕੁੜੀ ਨੇ ਪੈਸਾ ਵੀ ਖੜਿਆ ਕੋਈ ਬੱਸ ਦੋ ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਹੂੰ ਇਹ ਸਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਆਂਦੀ ਪੁਲਿਸ ਕੀ ਆਂਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜੇ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲਕੀ ਹਾਂਜੀ ਤੇ ਇਹ ਸੰਬੰਧੀ ਕੋਈ ਗਾਂਹ ਤੱਕ ਕੋਈ ਲੱਗਾ ਪਤਾ ਕੋਈ ਫੋਨ ਫੋਨ ਕੁੜੀ ਦਾ ਜਾਂ ਕੋਈ ਪਤਾ ਨਹੀਂ ਸਿੱਧਾ ਕੀ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਾਇਆ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਹੈਗਾ ਕਿੱਥੋਂ ਖੜਾਇਆ ਤੇ ਕੁੜੀ ਨੇ ਪੁਝਾ ਕੇ ਉਹਨੇ ਕਰੋ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਣ ਲੱਗੀ ਜਾ ਵੇ ਕਦੋਂ ਦੀ ਇਹ ਦੋਸਤੀ ਕਦੋਂ ਦੀ ਦੋਸਤੀ ਇਹਨਾਂ ਦੀ ਇੱਥੇ ਇੰਨੇ ਅਰਿਆਂ ਲੱਗੇ ਸਾਡੇ ਸਾਹਮਣੇ ਤੇ 20 ਸਾਲ ਹੋ ਗਏ ਦੋਸਤ ਅੱਛਾ ਜੀ ਹਾਂ ਜੀ ਸ਼ੁਭ ਲਈ ਜਾਂਦਾਂ ਠੀਕ ਕੱਟਣਾ ਜਾਂਦੀਆਂ ਕੱਟਣਾ ਹੁੰਦਾ ਤੁਹਾਨੂੰ ਇਸ ਵਾਰ ਪਹਿਲਾਂ ਕੋਈ ਪਤਾ ਲੱਗਾ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੇ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਦੀ ਸੁਣੀ ਇਹ ਆ ਚਾਂਸਰ ਹੋਦਾ ਜਿਸ ਜਗ੍ਹਾ ਕੁੜੀ ਦਾ ਰਿਸ਼ਤਾ ਪੰਘਿਆ ਹੀ ਜਿਵੇਂ ਪੂਨਾ ਬਣ ਗਿਆ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਦਾ ਜਵਾਬ ਦਿੱਤਾ ਹਾਂਜੀ ਕੀ ਮੰਗਰਦੀ ਕੁੜੀ ਨੂੰ ਕੀ ਕਹਿੰਦਾ ਚਲਦੇ ਜੇ ਤੁਹਾਡੀ ਵੀਡੀਓ ਵੇਖਦੇ ਪਈ ਹੈ ਤੁਹਾਨੂੰ ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹਮ ਸਾਡੀ ਇਹੋ ਮੰਗ ਹੈ ਸਾਡੀ ਕੁੜੀ ਸਾਡੇ ਕੋਲ ਪਹੁੰਚ ਗਈ ਅਸੀਂ ਕੁਝ ਨਹੀਂ ਕਮਾਉਂਦੇ ਕੁੜੀ ਠੀਕ ਕਹਿਣਾ ਹੈ ਇਹੋ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤਾਂ ਸੁਣਿਆ ਹੀ ਕੁੜੀਆਂ ਕੁੜੀਆਂ ਦਾ ਤਾਂ ਚਲੋ ਨਹੀਂ ਸੁਣਿਆ ਹਾਂ ਕੋਈ ਕਹਿੰਦਾ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ ਸੀ ਘਰ ਚ ਰਿੰਦੀਆਂ ਜਾਂ ਕੋਈ ਗੱਲਬਾਤ ਉਹ ਕੁੜੀ ਨੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਬਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਨਾ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਨੇਰੇ ਦੱਸ ਦੇ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇਲੀਆ ਤੌਰ ਤੇ ਹੀ ਰਹੇ ਸੀ ਕਿ ਉਸੇਲੀਆ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹੈ। ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕਰਨਾ। ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤਨਗਿਆ ਫਿਆ ਹੁਣ। ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ। ਕੋਈ ਬੋਲ ਗੱਲਬਾਤ ਨਹੀਂ ਕੀਤੀ ਨਾ। ਨਹੀਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਥਾਣੇ ਦਰਖਾਸਤ ਗਈ ਥਾਣੇ ਪੁੱਛੀ ਜਾਂਦੀ ਹੈ। ਥਾਣੇ ਦਰਖਾਸਤ ਦਿੱਤੀ ਹੋਈ ਹੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ। ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂਜੀ। ਕੁੜੀ ਦਾਜ ਦਾ ਦੇਣਾ ਕੀ ਕੀ ਕੁੜੀ ਦਾਜ ਵਾਸਤੇ ਲੈਂਦਾ ਹੈ ਕਰ। ਦਾਜ ਵਾਸਤੇ ਤੇ ਟੀਪੋਟੀ ਸਾਰਾ ਕੁਝ ਬਣਾਇਆ ਹੈ ਹੀ ਹਾਂਜੀ ਵਾਸ਼ਿੰਗ ਮਸ਼ੀਨ ਵੀ ਅੱਛਾ ਚਲੋ ਗਿਆਣਾ ਗੁਣਾ ਵੀ ਬਣਾਇਆ ਬਣਾਇਆ ਪਰ ਜਾਣ ਨਾਲ ਹੁਣ ਜਿਹੜੀਆਂ ਆਸਾਂ ਖਤਮ ਹੋ ਗਈਆਂ ਹਾਂ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਧੀ ਪੋਤੇ ਦਾ ਕਰੇ ਤੇ ਵਾਚ ਉਹ ਸਾਰੀਆਂ ਮੀਂਹ ਦਾ ਤੇ ਪਾਣੀ ਫਿਰ ਜੇ ਤੇ ਮਾਰੀ ਜਾਂਦੀਆਂ ਆਸ ਜਿਉਂਦੇ ਤੇਰੀ ਕੁੜੀ ਘਰ ਵਾਪਸ ਆਏ ਫਿਰ ਕੀ ਹਾਂਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਕਿ ਮੁੰਡਾ ਕੁੜੀ ਨੂੰ ਭਜਾ ਕੇ ਲੈ ਗਿਆ ਪਰ ਅੱਜ ਅਸੀਂ ਜੋ ਤੁਹਾਨੂੰ ਮਾਮਲਾ ਦੱਸਣ ਜਾ ਰਹੇ ਹਾਂ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿਉਂਕਿ ਇੱਕ ਲੜਕੀ ਹੀ ਇੱਕ ਲੜਕੀ ਨੂੰ ਭੁਜਾ ਕੇ ਲੈ ਕੇ ਗਈ ਹੈ ਉਹ ਵੀ ਵਿਆਹ ਤੋਂ ਕੁਝ ਦਿਨ ਪਹਿਲਾਂ ਦਰਸਲ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ ਜਿੱਥੇ ਕਿ 14 ਜਨਵਰੀ ਨੂੰ ਲੜਕੀ ਦਾ ਵਿਆਹ ਰੱਖਿਆ ਸੀ ਪਰ ਦੱਸਿਆ ਜਾ ਰਿਹਾ ਕਿ ਗਵਾਂਢ ਦੇ ਵਿੱਚ ਹੀ ਰਹਿਣ ਵਾਲੀ ਲੜਕੀ ਉਸ ਨੂੰ ਲੈ ਕੇ ਆਪਣੇ ਨਾਲ ਭੁਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦਾ ਕਹਿਣਾ ਹੈ ਕਿ ਹੁਣ ਇਸ ਗੱਲ ਕਾਰਨ ਹੀ ਮੁੰਡੇ ਵਾਲਿਆਂ ਨੇ ਵੀ ਰਿਸ਼ਤਾ ਤੋੜ ਦਿੱਤਾ ਹੈ ਤਾਂ ਤਰਨ ਤਰਨ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਲੜਕੀ ਹੀ ਲੜਕੀ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਭੁਜਾ ਕੇ ਲੈ ਗਈ ਹੈ ਉੱਥੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਪੁਲਿਸ ਦੇ ਉੱਤੇ ਲਗਾਏ ਗਏ ਨੇ ਕਿ ਉਨ੍ਹਾਂ ਦੇ ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਜਿਸ ਦੇ ਕਾਰਨ 10 ਦਿਨਾ ਤੋਂ ਹਾਲੇ ਵੀ ਲੜਕੀ ਦਾ ਕੁਝ ਪਤਾ ਨਹੀਂ ਚਲ ਸਕਿਆ ਤਾਂ ਤਰਨ ਤਰਨ ਤਾ ਇਹ ਬੇਹਦੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਇੱਕ ਲੜਕੀ ਲੜਕੀ ਨੂੰ ਭੁਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾਈ ਗਈ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਲੜਕੀ ਨੂੰ ਲੱਭਿਆ ਜਾਵੇ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਲੜਕੀ ਠੀਕ ਠਾਕ ਆਪਣੇ ਘਰ ਆ ਜਾਂਦੀ ਹੈ ਤਾਂ ਉਹ ਉਸ ਨੂੰ ਕੁਝ ਵੀ ਨਹੀਂ ਕਹਿਣਗੇ ਲੜਕੀ ਦੀ ਮਾਤਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ 10 ਤੱਕ ਦਾ ਸਮਾਨ ਜੋੜ ਲਿਆ ਗਿਆ ਸੀ ਪਰੰਤੂ ਉਹਨਾਂ ਨੂੰ ਨਹੀਂ ਸੀ ਪਤਾ ਕਿ ਗੁਆਂਢ ਦੇ ਵਿੱਚ ਹੀ ਰਹਿੰਦੀ ਲੜਕੀ ਉਸ ਦੀ ਲੜਕੀ ਨੂੰ ਭਜਾ ਕੇ ਲੈ ਜਾਵੇਗੀ ਮਾਮਲਾ ਕੁੜੀ ਦੀ شادی ਰੱਖੀ ਗਈ ਸੀ ਕੁੜੀ 22 ਪੰਜੀ ਤਰੀ ਤੇ ਚੂੜੀਆਂ ਪਾਉਣਾ 22 ਤੇ ਗਰਾਦਾ ਹੋਵੇਗੀ ਅੱਛਾ ਹਾਂਜੀ ਕਿਹਦੇ ਨਾਲ ਗਈ ਲੜਕੀ ਦੇ ਨਾਲ ਹੀ ਗਈ ਲੜਤੀ ਉਹਦੀ ਦੋਸਤ ਦੀ ਸਕੂਲ ਦੀ ਦੋਸਤ ਦੀ ਅੱਛਾ ਹਾਂਜੀ ਵਿਆਹ ਕਿਦਾਂ ਕਿਹਾ ਹੈ ਮੈਂ 14 ਫਰਵਰੀ ਚੈਨ ਕਰ ਜਨਵਰੀ ਦਾ 14 ਜਨਵਰੀ ਵਿਆਹ ਕੀਤਾ ਹਾਂਜੀ ਉਹ ਦਾਜੂ ਜੂਜੇ ਦਾ ਕੁੜੀ ਹਤੇ ਹਾਂਜੀ ਦਾਜੂ ਸਾਰਾ ਬਣਾਇਆ 2 ਮਹੀਨੇ ਪਹਿਲਾਂ ਦਾ ਬਣਾਇਆ ਤੇ ਹੁਣ ਚਿਰਾਂ ਕੁ ਕੁੜੀ ਚਲ ਗਈ ਆ ਹੁਣ ਕੋਈ ਪਤਾ ਨੱਗਾ ਕਿੱਥੇ ਗਈ ਜਾਂ ਕੋਈ ਕਰਦਾ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਕਿਸੇ ਬੰਦੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਹੈ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਨਹੀਂ ਰਹਿਣ ਵਾਲੇ ਗਵਾਂਢਿਆ ਸਾਡੇ ਉਸ ਦੇ ਪਰਿਵਾਰ ਨੇ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਹਨ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁੱਝ ਕੇ ਇਹ ਨਹੀਂ ਦੱਸਣ ਦੇ ਇੱਕ ਜਾਣ ਜਾਣ ਬੁੱਝ ਕੇ ਨਹੀਂ ਦੱਸਣ ਦੇ ਕੁੜੀ ਇਹਨਾਂ ਗਾਇਬ ਕੀਤੀ ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਹਿਣਾ ਖੜਿਆ ਹਾਂ ਜੀ ਖੜਿਆ ਗਹਿਣਾ ਖੜਿਆ ਕੁੜੀ ਨੇ ਪੈਸਾ ਵੀ ਖੜਿਆ ਕੋਈ ਵੈਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਹਾਂ ਇਹ ਸਬੰਧੀ ਥਾਣੇ ਦਰਖਾਸਤ ਦੀ ਕੋਈ ਹਾਂ ਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਆਂਦੀ ਪੁਲਿਸ ਕੀ ਆਂਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜਿਹਨ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲ ਗਈ ਹਾਂਜੀ ਤੇ ਇਹ ਸੰਬੰਧੀ ਕੋਈ گاਹ ਤੱਕ ਕੋਈ ਲੱਗਾ ਪਤਾ ਕੋਈ ਫੋਨ ਕੌਣ ਕੁੜੀ ਦਾ ਜਾਂ ਕੋਈ ਪਤਾ ਕਰੀ ਸਦਾ ਕੀ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਿਆ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਹੈਗਾ ਕਿੱਥੋਂ ਖੜਿਆ ਤਾਂ ਕੁੜੀ ਨੇ ਪੁਝਾ ਕੇ ਲਾਉਂਦੇ ਕਰੋ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ अच्छा रोटी खान लगी दा हो गया कतोरी दा दोस्ती कतोरी दा दोस्ती इनਾਂ ਦੀ ਇੱਥੇ ਇੰਡਿੰਗ ਅਰੇ ਗਿਆ ਸਾਡੇ ਸਾਹਮਣੇ ਤੇ ਜੋਖਸਾਲ ਹੋ ਗਿਆ ਦੋਸਤ اچھا ਜੀ ਹਾਂਜੀ ਸੁਣ ਲੈ ਜਾਂਦਾਂ ਕੱਟਣਾ ਜਾਂਦੀਆਂ ਕੱਟਣਾ ਹੁੰਦਾ ਤੁਹਾਨੂੰ ਇਸ ਪਹਿਲਾਂ ਕੋਈ ਪਤਾ ਲੱਗਾ ਸੀ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੋ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਹੀ ਸੁਣੀ ਇਹ ਇੱਕ ਆ ਚਾਂਸਾ ਹੋਵੇ ਜਿਸ ਜਗ੍ਹਾ ਕੁੜੀ ਦਾ ਰਿਸ਼ਤਾ ਮੰਗਿਆ ਹੀ ਜਦੋਂ ਉਹਨਾ ਬਣ ਗਈ ਉਹ ਕੀ ਹੈ ਉਹਨਾਂ ਨੇ ਉਹਨਾਂ ਜਵਾਬ ਦੇ ਦਿੱਤਾ। ਉਹਨਾਂ ਜਵਾਬ ਦੇ ਦਿੱਤਾ। ਹਾਂਜੀ। ਕੀ ਮੰਗਰਦੇ ਕੁੜੀ ਨੂੰ ਕੀ ਕਹਿੰਦਾ ਚਲਦੇ ਜੇ ਤੁਹਾਡੀ ਵੀਡੀਓ ਵੇਖਦੇ ਪਈ ਹੈ ਸਾਨੂੰ। ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਹੈ, ਪਹੁੰਚੀ ਹੈ। ਹੂੰ। ਸਾਡੀ ਇਹੋ ਮੰਗ ਹੈ ਸਾਡੀ ਕੁੜੀ ਸਾਡੇ ਕੋਲ ਪਹੁੰਚ ਗਈ। ਅਸੀਂ ਕੁਝ ਨਹੀਂ ਮੰਗਾਂਗੇ ਕੁੜੀ। ਠੀਕ। ਕਹਿਣਾ ਹੀ ਇਹੋ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤੇ ਸੁਣਿਆ ਹੀ, ਕੁੜੀਆਂ ਕੁੜੀਆਂ ਦਾ ਤੇ ਚਲੋ ਨਹੀਂ ਹੀ ਸੁਣਿਆ। ਹੂੰ। ਕੋਈ ਪਹਿਲਾਂ ਵੀ ਤੁਹਾਨੂੰ ਲੱਗਾ ਕੋਈ ਗਲਬਾਤ ਸੀ ਘਰ ਚ ਰੰਦੀਆਂ ਜਾਂ ਕੋਈ ਗਲਬਾਤ ਨਾਲ ਕੁੜੀ ਨੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਨਾ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਨੇਰੇ ਦੱਸ ਦੇ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇ ਲੀਆਂ ਤੌਰ ਤੇ ਹੀ ਰਹਗੇ ਸੀ ਕਿ ਸੇਲੀਆਂ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹੈ। ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕਰਨਾ। ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤੁਹਾਨੂੰ ਕਿਹਾ ਕਿ ਹੁਣ? ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਹੈ। ਕੋਈ ਬੋਲ ਗੱਲਬਾਤ ਨਹੀਂ ਕੀਤੀ। ਨਹੀਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਥਾਣੇ ਦਰਖਾਸਤ ਗਈ ਥਾਣੇ ਪੁੱਛੀ ਜਾਂਦੀ ਹੈ। ਥਾਣੇ ਦਰਖਾਸਤ ਦਿੱਤੀ ਹੋਈ ਸੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ। ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂਜੀ। ਕੁੜੀ ਦਾਜ ਦਾ ਦੇਣਾ ਕੀ ਕੀ ਕੁੜੀ ਦਾਜ ਵਾਸਤੇ ਜਾਂਦਾ ਹੈ ਕਰ? ਦਾਜ ਵਾਸਤੇ ਪੀਟੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਹੀ ਹਾਂ ਹਾਂਜੀ ਵਾਸ਼ਿੰਗ ਮਸ਼ੀਨ ਵੀ ਅੱਛਾ ਚਲੋ ਗਿਆਣਾ ਗੂਣਾ ਹੀ ਬਣਾਇਆ ਬਣਾਇਆ ਪਰ ਜਾਣ ਨਾਲ ਹੁਣ ਜਿਹੜੀਆਂ ਆਸਾਂ ਖਤਮ ਹੋ ਗਈਆਂ ਹਾਂ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਦੀ ਪੋਤੇ ਦਾ ਕਰੇ ਤੇ ਬਾਟ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਿੱਤੇ ਮਾਰੀ ਜਾਂਦੀਆਂ ਆਸ ਜਦੋਂ ਤੇ ਤੇਰੀ ਕੁੜੀ ਘਰ ਵਾਪਸ ਆਏ ਫਿਰ ਕੀ ਹਾਂਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇੱਕ ਵਾਰੀ ਵਾਪਸ ਆਈ ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਕਿ ਮੁੰਡਾ ਕੁੜੀ ਨੂੰ ਭਜਾ ਕੇ ਲੈ ਗਿਆ ਪਰ ਅੱਜ ਅਸੀਂ ਜੋ ਤੁਹਾਨੂੰ ਮਾਮਲਾ ਦੱਸਣ ਜਾ ਰਹੇ ਹਾਂ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿਉਂਕਿ ਇੱਕ ਲੜਕੀ ਹੀ ਇੱਕ ਲੜਕੀ ਨੂੰ ਭੁਜਾ ਕੇ ਲੈ ਕੇ ਗਈ ਹੈ ਉਹ ਵੀ ਵਿਆਹ ਤੋਂ ਕੁਝ ਦਿਨ ਪਹਿਲਾਂ ਦਰਸਲ ਮਾਮਲਾ ਸਾਹਮਣੇ ਆਇਆ ਤਰਨਤਾਰਨ ਤੋਂ ਜਿੱਥੇ ਕਿ 14 ਜਨਵਰੀ ਨੂੰ ਲੜਕੀ ਦਾ ਵਿਆਹ ਰੱਖਿਆ ਸੀ ਪਰ ਦੱਸਿਆ ਜਾ ਰਿਹਾ ਕਿ ਗਵਾਂਢ ਦੇ ਵਿੱਚ ਹੀ ਰਹਿਣ ਵਾਲੀ ਲੜਕੀ ਉਸ ਨੂੰ ਲੈ ਕੇ ਆਪਣੇ ਨਾਲ ਭੁਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰ ਦਾ ਕਹਿਣਾ ਹੈ ਕਿ ਹੁਣ ਇਸ ਗੱਲ ਕਾਰਨ ਹੀ ਮੁੰਡੇ ਵਾਲਿਆਂ ਨੇ ਵੀ ਰਿਸ਼ਤਾ ਤੋੜ ਦਿੱਤਾ ਹੈ ਤਾਂ ਤਰਨ ਤਰਨ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਲੜਕੀ ਹੀ ਲੜਕੀ ਨੂੰ ਵਿਆਹ ਤੋਂ ਕੁਝ ਦਿਨ ਪਹਿਲਾਂ ਭੁਜਾ ਕੇ ਲੈ ਗਈ ਹੈ ਉੱਥੇ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਪੁਲਿਸ ਦੇ ਉੱਤੇ ਲਗਾਏ ਗਏ ਨੇ ਕਿ ਉਨ੍ਹਾਂ ਦੇ ਵੱਲੋਂ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਜਿਸ ਦੇ ਕਾਰਨ 10 ਦਿਨਾ ਤੋਂ ਹਾਲੇ ਵੀ ਲੜਕੀ ਦਾ ਕੁਝ ਪਤਾ ਨਹੀਂ ਚੱਲ ਸਕਿਆ ਤਾਂ ਤਰਨ ਤਰਨ ਤਾ ਇਹ ਬੇਹਦੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਇੱਕ ਲੜਕੀ ਲੜਕੀ ਨੂੰ ਭੁਜਾ ਕੇ ਲੈ ਗਈ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਗੁਹਾਰ ਲਗਾਈ ਗਈ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਲੜਕੀ ਨੂੰ ਲੱਭਿਆ ਜਾਵੇ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਲੜਕੀ ਠੀਕ ਠਾਕ ਆਪਣੇ ਘਰ ਆ ਜਾਂਦੀ ਹੈ ਤਾਂ ਉਹ ਉਸ ਨੂੰ ਕੁਝ ਵੀ ਨਹੀਂ ਕਹਿਣਗੇ ਲੜਕੀ ਦੀ ਮਾਤਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ 10 ਤੱਕ ਦਾ ਸਮਾਨ ਜੋੜ ਲਿਆ ਗਿਆ ਸੀ ਪਰੰਤੂ ਉਹਨਾਂ ਨੂੰ ਨਹੀਂ ਸੀ ਪਤਾ ਕਿ ਗਵਾਂਢ ਦੇ ਵਿੱਚ ਹੀ ਰਹਿੰਦੀ ਲੜਕੀ ਉਸ ਦੀ ਲੜਕੀ ਨੂੰ ਭਜਾ ਕੇ ਲੈ ਜਾਵੇਗੀ ਮਾਮਲਾ ਕੁੜੀ ਦੀ شادی ਰੱਖੀ ਗਈ ਜੀ ਕੁੜੀ 22 ਪੰਜੀ ਤਰੀਕ ਤੇ ਚੂੜੀਆਂ ਪਾਉਣਾ 22 ਤੇ ਗਰਾੜਾ ਦੇਵੇਗੀ ਅੱਛਾ ਹਾਂ ਜੀ ਕਿਹਦੇ ਨਾਲ ਵੀ ਲਟਕੀ ਦੇ ਨਾਲ ਹੀ ਗਈ ਲੱਟਟੀ ਆ ਦੀ ਦੋਸਤ ਤੇ ਸਕੂਲ ਦੀ ਦੋਸਤ ਤੇ ਅੱਛਾ ਹਾਂਜੀ ਵਿਆਹ ਕਿਦਾਂ ਕੇ ਵਿਆਹ 14 ਫਰਵਰੀ ਚੈਨ ਕਰ ਜਨਵਰੀ ਦਾ 14 ਜਨਵਰੀ ਵਿਆਹ ਕੀ ਹਾਂਜੀ ਕੋਈ ਦਾਜੂ ਜੂਜਾ ਕੁੜੀ ਹਤੇ ਹਾਂਜੀ ਦਾਜੂ ਸਾਰਾ ਬਣਾਇਆ 2 ਮਹੀਨੇ ਪਹਿਲਾਂ ਦਾ ਬਣਾਇਆ ਤੇ ਹੁਣ ਚਿੜਾ ਕੁੜੀ ਚਲ ਗਈ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਕਰਦਾ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਕਿਸੇ ਸੰਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਹੈ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਨਹੀਂ ਰਹਿਣ ਵਾਲੀ ਗਵਾਂਢ ਵਾਲੇ ਉਸ ਦੇ ਪਰਿਵਾਰ ਨੇ ਸੰਭਾਲ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਕੋਈ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਹਨ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁੱਝ ਕੇ ਇਹ ਨਹੀਂ ਦੱਸਣ ਦੇ ਇੱਕ ਜਾਣ ਜਾਣ ਬੁੱਝ ਕੇ ਨਹੀਂ ਦੱਸਣ ਦੇ ਕੁੜੀ ਇਹਨਾਂ ਗਾਇਬ ਕੀਤੀ ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਹਿਣਾ ਖੜਿਆ ਹਾਂ ਨਹੀਂ ਖੜਿਆ ਗਹਿਣਾ ਖੜਿਆ ਕੁੜੀ ਨੇ ਐਸਾ ਵੀ ਖੜਿਆ ਕੋਈ ਬੱਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਹੂੰ ਇਹ ਸਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਦਿੱਤੀ ਕਾਰਵਾਈ ਹੋਈ ਵੀ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਆਂਦੀ ਪੁਲਿਸ ਕੀ ਆਂਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜੇ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲ ਗਈ ਹਾਂਜੀ ਤੇ ਇਹ ਸੰਬੰਧੀ ਕੋਈ ਗਾਂਹ ਤੱਕ ਕੋਈ ਲੱਗਾ ਪਤਾ ਕੋਈ ਫੋਨ ਕੋਣ ਕੁੜੀ ਦਾ ਜਾਂ ਕੋਈ ਪਤਨ ਦਾ ਕਿਸੇ ਦਾ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਾ ਹੈ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਹੈਗਾ ਕਿੱਥੋਂ ਖੜਾ ਤੇਰੀ ਕੁੜੀ ਨੇ ਪੁਝਾ ਕੇ ਨਹੀਂ ਉਹਨੇ ਕਰੋ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਂਣ ਲੱਗੀ ਦਾ ਹੋ ਗਿਆ ਕਦੋਂ ਦੀ ਇਹਾਂ ਦੀ ਦੋਸਤੀ ਕਦੋਂ ਦੀ ਦੋਸਤੀ ਇਹਨਾਂ ਦੀ ਇੱਥੇ ਇੰਨੇ ਅਰਿਆਂ ਲੱਗੇ ਸਾਡੇ ਸਾਹਮਣੇ ਤੇ 10 ਸਾਲ ਹੋ ਗਏ ਦੋਸਤੀ ਅੱਛਾ ਜੀ ਹਾਂਜੀ ਸੁਣਦੇ ਜਾਂਦਾਂ ਕੱਠਣਾ ਜਾਂਦੀਆਂ ਕੱਠਣਾ ਹੁੰਦਾ ਤੁਹਾਨੂੰ ਇਸ ਵਾਰ ਪਹਿਲਾਂ ਕੋਈ ਪਤਾ ਲੱਗਾ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੋ ਦੋਸਤ ਅਸੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਰੀ ਸੁਣੀ ਇਹ ਇੱਕ ਆ ਚਾਂਸਾ ਹੋ ਗਿਆ ਜਿਸ ਜਗ੍ਹਾ ਕੁੜੀ ਦਾ ਰਿਸਤਾ ਬੰਗਿਆ ਹੀ ਜਦੋਂ ਉਹ ਨਾ ਬਣ ਗਈ ਉਹ ਕੀ ਕਰ ਉਹਨਾਂ ਨੇ ਉਹਨਾਂ ਨੇ ਜਵਾਬ ਦਿੱਤਾ ਉਹਨਾਂ ਨੇ ਜਵਾਬ ਦਿੱਤਾ ਹਾਂਜੀ ਕੀ ਮੰਗਰਦੇ ਕੁੜੀ ਨੂੰ ਕੀ ਕਹਿੰਦਾ ਚਲਦੇ ਜੇ ਤੁਹਾਡੀ ਵੀਡੀਓ ਵੇਖਦੇ ਪਈ ਜੀ ਸਾਨੂੰ ਥੋੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹੂੰ ਸਾਡੀ ਇਹੋ ਹੀ ਮੰਗ ਹੈ ਸਾਡੀ ਕੁੜੀ ਸਾਡੇ ਕੋਲ ਪਹੁੰਚ ਜਾਈਂ ਅਸੀਂ ਕੁਝ ਨਹੀਂ ਕਮਾਉਂਦੇ ਕੁੜੀ ਠੀਕ ਕਹਿਣਾ ਹੀ ਇਹੋ ਚਾਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤਾਂ ਸੁਣਿਆ ਹੀ ਕੁੜੀਆਂ ਕੁੜੀਆਂ ਦਾ ਤਾਂ ਚਲੋ ਨਹੀਂ ਸੁਣਿਆ ਕੋਈ ਕਹਿੰਦਾ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ ਹੈ ਘਰ ਚ ਰਿੰਦੀਆਂ ਜਾਂ ਕੋਈ ਗੱਲਬਾਤ ਨਾਲ ਕੁੜੀ ਨੇ ਕੀਤੀ ਹੋਵੇ ਨਹੀਂ ਸਾਡੇ ਨਾਲ ਇਸ ਬਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਲਈ ਤੇ ਜਦੋਂ ਉਹਨਾਂ ਆ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਣੇਲੇ ਦੱਸ ਦੇਈ ਆ ਫੋਨ ਤੇ